ਜਿਸ ਵਿਅਕਤੀ ਦੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਵਿਅਕਤੀ ਜਿਹੜਾ ਆ ਮਹੀਨੇ ਦਾ ਦੋ ਤੋਂ ਢਾਈ ਲੱਖ ਰੁਪਇਆ ਕਮਾਉਣ ਵਾਲਾ ਵਿਅਕਤੀ ਹੈ, ਲੇਕਿਨ ਕਈ ਬਿਮਾਰੀਆਂ ਜਦੋਂ ਬੰਦੇ ਦੇ ਸਰੀਰ ਨੂੰ ਜਕੜ ਲੈਂਦੀਆਂ ਨੇ, ਉਹ ਜਿਹੜਾ ਵਿਅਕਤੀ ਹੈ ਅੱਜ ਮਜਬੂਰ ਹੋ ਚੁੱਕਾ ਹੈ, ਘਰ ਦੇ ਵਿੱਚ ਬੈਠਾ ਹੈ। ਬੇਸ਼ੱਕ ਇੱਕ ਹਫ਼ਤੇ ਦਾ ਤਕਰੀਬਨ ਪੱਚੀ ਹਜ਼ਾਰ ਰੁਪਇਆ ਜਿਹੜਾ ਖਰਚਾ ਉਹ ਦਿੰਦਾ ਹੈ। ਔਰ ਜਿਹੜੀ ਸਕਰੀਨ ਤੇ ਤੁਸੀਂ ਦੇਖਿਆ, ਇਹਨਾਂ ਦੇ ਫੇਸ ਨੂੰ ਜਿਹੜਾ ਆ ਕੈਂਸਰ ਹੋ ਗਿਆ, ਸਾਰਾ ਮੂੰਹ ਜਿਹੜਾ ਆ ਇਹਨਾਂ ਦਾ ਬਿਮਾਰੀ ਜਿਹੜੀ ਹੈ ਐਸੀ ਜਕੜੀ ਹੈ ਜਿਸ ਦਾ ਇਲਾਜ ਇਹ ਕਰਵਾ ਰਹੇ ਨੇ, ਤਾਂ ਜਿਸ ਦਾ ਖਰਚਾ ਚੁੱਕਣ ਲਈ ਵੀ ਜਿਹੜਾ ਆ ਹੁਣ ਇਹਨਾਂ ਕੋਲ ਪੈਸਾ ਨਹੀਂ ਹੈਗਾ।
ਵੀਰੇ, ਦੰਦ ਦੇ ਵਿੱਚ ਇਨਫੈਕਸ਼ਨ ਹੋਈ ਸੀਗੀ, ਦੰਦ ਦੇ ਇਨਫੈਕਸ਼ਨ ਤੋਂ ਵਧਾਣ ਵੱਧ ਗਿਆ।
ਅੱਛਾ ਜੀ।
ਪੰਦਰਾਂ ਦਿਨਾਂ ਵਿੱਚ ਦੇ ਪੰਦਰਾਂ ਵੀਹ ਦਿਨ ਲੱਗੇ, ਟਿਊਮਰ ਬਣ ਗਿਆ ਬਹੁਤ ਤਗੜਾ। ਦੋ ਕੀਮੋ ਲੱਗੀਆਂ, ਤੀਜੀ ਕੀਮੋ ਜੋਗੇ ਵੀਰੇ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਲਵਾਈ ਨਹੀਂ।
ਅੱਛਾ
ਕੋਈ ਪੈਸੇ ਆ ਜਾਣਗੇ ਤੇ ਅਸੀਂ ਲਵਾ ਲਾਂਗੇ, ਨਹੀਂ ਤੇ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ।
ਅੱਛਾ ਜੀ।
ਅਸੀਂ ਤੇ ਕਿਸੇ ਟਾਈਮ ਰੋਟੀ ਤੋਂ ਵੀ ਤੰਗ ਹੈ, ਰੋਟੀ ਵੀ ਨਹੀਂ ਸਾਡੇ ਘਰੇ ਪੱਕਦੀ।
ਹੂੰ ਹੂੰ
ਰਾਤ ਦਿਨ ਮਿਹਨਤ ਕਰਦੇ ਸੀਗੇ, ਬੰਦੇ ਵੀ ਨਾਲ ਲਾਏ ਸੀਗੇ, ਕੰਮ ਕਰਦੇ ਸੀਗੇ। ਹੁਣ ਆਹ ਦਿਨ ਆ ਗਏ ਨੇ ਵੀਰੇ, ਜਿਹੜਾ ਅਸੀਂ ਲੋਕਾਂ ਕੋਲ ਮੰਗ ਮੰਗ ਕੇ ਘਰ ਦਾ ਖਰਚਾ ਚਲਾਉਂਦੇ ਆ, ਸਾਡੇ ਕੋਲ ਖਰਚਾ ਨਹੀਂ ਹੈਗਾ ਇਸ ਟਾਈਮ।
ਹੂੰ
ਹੁਣ ਤਾਂ ਰਿਸ਼ਤੇਦਾਰਾਂ ਨੇ ਵੀ ਹੱਥ ਖੜੇ ਕਰਤੇ ਕਿ ਸਾਡੇ ਕੋਲ ਕੁਝ ਨਹੀਂ ਹੈਗਾ।
ਹੂੰ
ਹੁਣ ਅਸੀਂ ਦੋ ਕੀਮੋ ਲਵਾਈਆਂ ਇਹਨਾਂ ਨੂੰ, ਬਾਅਦ ਵਿੱਚ ਅਸੀਂ ਕੀਮੋ ਨਹੀਂ ਲਵਾਈ, ਸਾਡੇ ਕੋਲ ਹੈ ਨਹੀਂ ਸੀ ਕੁਝ ਵੀ।
ਹੂੰ
ਸਾਰਾ ਕੁਝ ਸੀਗਾ ਪਰਮਾਤਮਾ ਦੀ ਮਿਹਰ ਦੇ ਨਾਲ ਸਾਡੇ ਕੋਲ, ਜੋ ਵੀ ਸੀਗਾ ਸਭ ਵੇਚ ਵੱਟ ਕੇ ਲਾ ਦਿੱਤਾ।
ਹੂੰ ਹੂੰ ਅੱਛਾ ਜੀ।
ਹੁਣ ਤਾਂ ਕੁਝ ਨਹੀਂ ਬਚਿਆ।
ਤੇ ਪੱਕਾ ਪਰਿਵਾਰ 'ਚ ਹੈਗਾ ਕੋਈ?
ਘਰ ਵੀ ਗਹਿਣੇ ਰੱਖਿਆ ਹੋਇਆ ਹੈ, ਘਰ ਵੀ ਗਹਿਣੇ ਰੱਖਿਆ ਹੋਇਆ।
ਅੱਛਾ, ਘਰ ਵੀ ਗਹਿਣੇ ਰੱਖਿਆ ਹੋਇਆ। ਅੱਛਾ ਜੀ। ਦੋਸਤੋ, ਵੀਡੀਓ ਤਾਂ ਤੁਸੀਂ ਬੜੀਆਂ ਸ਼ੇਅਰ ਕੀਤੀਆਂ ਹੋਣੀਆਂ, ਲੇਕਿਨ ਅੱਜ ਜਿਹੜੀ ਮੈਂ ਵੀਡੀਓ ਕਰਨ ਜਾ ਰਿਹਾ, ਇਹ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਇੱਕ ਪਰਿਵਾਰ ਦੇ ਜੀ ਦੀ ਜਾਨ ਬਚ ਸਕਦੀ ਹੈ, ਕਿਉਂਕਿ ਪਰਿਵਾਰ ਨੂੰ ਤੁਹਾਡੀ ਲੋਕਾਂ ਦੀ ਲੋੜ ਹੈ, ਦਾਨੀ ਲੋਕਾਂ ਦੀ ਲੋੜ ਹੈ। ਕਿਉਂਕਿ ਜਿਸ ਵਿਅਕਤੀ ਦੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਵਿਅਕਤੀ ਜਿਹੜਾ ਆ ਮਹੀਨੇ ਦਾ ਦੋ ਤੋਂ ਢਾਈ ਲੱਖ ਰੁਪਇਆ ਕਮਾਉਣ ਵਾਲਾ ਵਿਅਕਤੀ ਹੈ, ਲੇਕਿਨ ਪਰਮਾਤਮਾ ਕਹਿੰਦੇ ਨੇ ਹਾਜ਼ਰ ਨਾਜ਼ਰ ਹੈ, ਲੇਕਿਨ ਕਈ ਬਿਮਾਰੀਆਂ ਜਦੋਂ ਬੰਦੇ ਦੇ ਸਰੀਰ ਨੂੰ ਜਕੜ ਲੈਂਦੀਆਂ ਨੇ ਤਾਂ ਉਹ ਜਿਹੜਾ ਵਿਅਕਤੀ ਹੈ ਅੱਜ ਮਜਬੂਰ ਹੋ ਚੁੱਕਾ ਹੈ, ਘਰ ਦੇ ਵਿੱਚ ਬੈਠਾ ਹੈ। ਬੇਸ਼ੱਕ ਇੱਕ ਹਫ਼ਤੇ ਦਾ ਤਕਰੀਬਨ ਪੱਚੀ ਹਜ਼ਾਰ ਰੁਪਇਆ ਜਿਹੜਾ ਖਰਚਾ ਉਹ ਦਿੰਦਾ ਹੈ। ਤਾਂ ਅੱਜ ਉਸ ਪਰਿਵਾਰ ਦੇ ਕੋਲ ਪਹੁੰਚੇ ਆ। ਤੁਸੀਂ ਤਸਵੀਰਾਂ ਪਹਿਲਾਂ ਦੇਖੋ ਉਹ ਬਾਈ ਜੀ ਦੀਆਂ, ਜੋ ਕਿ ਬਹੁਤ ਹੀ ਅ, ਸੋਹਣੇ ਹੁੰਦੇ ਸੀ। ਦੇਖੋ ਕਿਆ ਉਹਨਾਂ ਦੀ ਗੱਲਬਾਤ ਸੀ, ਕਿਆ ਪਰਸਨੈਲਿਟੀ ਸੀਗੀ, ਲੇਕਿਨ ਅੱਜ ਜਿਹੜੀ ਇਹਨਾਂ ਨੂੰ ਇੱਕ ਬਿਮਾਰੀ ਐਸੀ ਲੱਗੀ ਹੈ ਜਿਸ ਕਰਕੇ ਇਹ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਨੇ ਕਿਉਂਕਿ ਇਹਨਾਂ ਨੂੰ ਮੂੰਹ ਦਾ ਜਿਹੜਾ ਕੈਂਸਰ ਹੋਇਆ। ਤਾਂ ਪੂਰੀ ਜਾਣਕਾਰੀ ਵੀ ਲਵਾਂਗੇ, ਤੁਹਾਨੂੰ ਵੀ ਇਸ ਨਾਲ ਰੂਬਰੂ ਕਰਵਾਵਾਂਗੇ ਕਿ ਕੀ ਐਸੀ ਬਿਮਾਰੀ ਲੱਗੀ ਇਹਨਾਂ ਨੂੰ ਜਿਸ ਤੋਂ ਬਾਅਦ ਇਹਨਾਂ ਨੂੰ ਤੁਹਾਡੀ ਅੱਜ ਲੋੜ ਹੈ, ਤਾਂ ਇਹਨਾਂ ਦਾਨੀ ਲੋਕਾਂ ਦੀ ਲੋੜ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤਾਂ ਅੱਜ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਵਾਈਫ ਸਾਡੇ ਨਾਲ ਮੌਜੂਦ ਨੇ। ਤਾਂ ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਤਸਵੀਰ ਇਸ ਕਰਕੇ ਦਿਖਾ ਰਿਹਾ, ਇਹ ਪਹਿਲਾਂ ਦੀ ਤਸਵੀਰ ਹੈ, ਅੱਜ ਤੋਂ ਦੋ ਸਾਲ ਪਹਿਲਾਂ ਦੀ। ਔਰ ਜਿਹੜੀ ਸਕਰੀਨ ਤੇ ਤੁਸੀਂ ਦੇਖਿਆ, ਇਹਨਾਂ ਦੇ ਫੇਸ ਨੂੰ ਜਿਹੜਾ ਆ ਕੈਂਸਰ ਹੋ ਗਿਆ, ਸਾਰਾ ਮੂੰਹ ਜਿਹੜਾ ਆ ਇਹਨਾਂ ਦਾ ਬਿਮਾਰੀ ਜਿਹੜੀ ਹੈ ਐਸੀ ਜਕੜੀ ਹੈ ਜਿਸ ਦਾ ਇਲਾਜ ਇਹ ਕਰਵਾ ਰਹੇ ਨੇ ਲੁਧਿਆਣਾ ਦੇ ਨਿੱਜੀ ਹਸਪੀਟਲ ਦੇ ਵਿੱਚ, ਤਾਂ ਜਿਸ ਦਾ ਖਰਚਾ ਚੁੱਕਣ ਲਈ ਵੀ ਜਿਹੜਾ ਆ ਹੁਣ ਇਹਨਾਂ ਕੋਲ ਪੈਸਾ ਨਹੀਂ ਹੈਗਾ। ਸੋ ਦਾਨੀ ਲੋਕਾਂ ਦੀ ਬਹੁਤ ਲੋੜ ਹੈ ਇਹਨਾਂ ਨੂੰ। ਸੋ ਗੱਲਬਾਤ ਕਰਦੇ ਆ। ਭੈਣ ਜੀ, ਕੀ ਹੋਇਆ ਇਹਨਾਂ ਨੂੰ ਅੱਜ? ਇਹਨਾਂ ਦਾ ਜਿਹੜਾ ਫੇਸ ਇੰਨਾ ਜਿਹੜਾ ਇਹ ਹੋ ਗਿਆ, ਖਰਾਬ ਹੋ ਗਿਆ, ਇਹ ਕੀ ਕੈਂਸਰ, ਕਿਸ ਤਰ੍ਹਾਂ ਦਾ ਕੈਂਸਰ ਇਹਨਾਂ ਨੂੰ ਜਿਹੜੇ ਆ ਬਿਮਾਰੀ ਲੱਗੀ ਹੈਗੀ ਆ?
ਵੀਰੇ, ਦੰਦ ਦੇ ਵਿੱਚ ਇਨਫੈਕਸ਼ਨ ਹੋਈ ਸੀਗੀ, ਦੰਦ ਦੇ ਇਨਫੈਕਸ਼ਨ ਤੋਂ ਵਧਾਣ ਵੱਧ ਗਿਆ।
ਅੱਛਾ ਜੀ।
ਪੰਦਰਾਂ ਦਿਨਾਂ ਵਿੱਚ ਦੇ ਪੰਦਰਾਂ ਵੀਹ ਦਿਨ ਲੱਗੇ, ਟਿਊਮਰ ਬਣ ਗਿਆ ਬਹੁਤ ਤਗੜਾ।
ਅੱਛਾ।
ਟਿਊਮਰ ਦੇ ਨਾਲ ਹੀ ਫਿਰ ਇਹਨਾਂ ਦੀ ਸਰਜਰੀ ਹੋਈ ਅੰਮ੍ਰਿਤਸਰ।
ਅੱਛਾ, ਸਰਜਰੀ ਹੋਈ ਸੀ ਇੱਕ ਵਾਰ?
ਹਾਂਜੀ, ਦੋ ਵਾਰੀ ਸਰਜਰੀ ਹੋ ਚੁੱਕੀ ਹੈ। ਇੱਕ ਵਾਰੀ ਪਹਿਲਾਂ ਤੇਈ ਚ ਹੋਈ ਹੈ, ਫਿਰ ਚੌਵੀ ਚ ਹੋਈ ਹੈ ਮੋਹਨ ਦੇਈ ਦੇ ਵਿੱਚ।
ਠੀਕ ਹੈ।
ਦੋ ਵਾਰੀ ਸਰਜਰੀ ਹੋ ਚੁੱਕੀ ਹੈ, ਹੁਣ ਤੀਸਰੀ ਵਾਰ ਹੁਣ ਕੀਮੋ ਲੱਗਦੀਆਂ ਆ।
ਹੂੰ ਹੂੰ। ਅੱਛਾ।
ਦੋ ਕੀਮੋ ਲੱਗੀਆਂ, ਤੀਜੀ ਕੀਮੋ ਜੋਗੇ ਵੀਰੇ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਲਵਾਈ ਨਹੀਂ। ਕੋਈ ਪੈਸੇ ਆ ਜਾਣਗੇ ਤੇ ਅਸੀਂ ਲਵਾ ਲਾਂਗੇ, ਨਹੀਂ ਤੇ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ।
ਅੱਛਾ ਜੀ।
ਅਸੀਂ ਤੇ ਕਿਸੇ ਟਾਈਮ ਰੋਟੀ ਤੋਂ ਵੀ ਤੰਗ ਹੈ, ਰੋਟੀ ਵੀ ਨਹੀਂ ਸਾਡੇ ਘਰੇ ਪੱਕਦੀ।
ਹੂੰ। ਚਲੋ ਕੋਈ ਨਹੀਂ, ਤੁਸੀਂ ਹੌਸਲਾ ਰੱਖੋ ਕਿਉਂਕਿ ਪ੍ਰਮਾਤਮਾ ਅਹ, ਨਾਲ ਹੈ ਸਾਡੇ, ਪ੍ਰਮਾਤਮਾ ਸਾਡੀ ਸੁਣ ਰਿਹਾ ਔਰ ਇਹ ਦਾਨੀ ਲੋਕ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਤੁਹਾਡੀ ਹੈਲਪ ਵੀ ਕਰਨਗੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਹੌਸਲਾ ਨਾ ਹਾਰੋ, ਤੁਸੀਂ ਆਪਣਾ ਲੱਗੇ ਰਹੋ, ਇਹਨਾਂ ਦਾ ਇਲਾਜ ਕਰਵਾਓ। ਲੋਕ ਬੜੇ ਹੈਗੇ ਨੇ ਤੁਹਾਡੇ ਨਾਲ ਖੜੇ ਨੇ, ਅਸੀਂ ਵੀ ਤੁਹਾਡੇ ਨਾਲ ਆ। ਅਸੀਂ ਅੱਜ ਇਸੇ ਲਈ ਪਹੁੰਚੇ ਹਾਂ ਤਾਂ ਕਿ ਦਾਨੀ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚੇ ਔਰ ਤੁਹਾਡੀ ਹੈਲਪ ਹੋ ਸਕੇ। ਅੱਛਾ, ਤੁਸੀਂ ਦੱਸਿਆ ਵੀ ਇਹਨਾਂ ਨੂੰ ਅਹ, ਮੂੰਹ ਦਾ ਜਿਹੜਾ ਟਿਊਮਰ ਹੋਇਆ ਹਨਾ, ਇੱਕ ਬਿਮਾਰੀ ਛੋਟੀ ਜਿਹਾ ਇਹਨਾਂ ਨੂੰ ਕੋਈ ਪੇਨ ਹੋਇਆ ਦੱਸਿਆ ਦੰਦ ਦਾ।
ਹਾਂਜੀ। ਛੋਟੀ ਜਿਹੀ ਬਸ ਦੰਦ ਤੇ ਪੇਨ ਹੋਈ ਬਸ, ਉਹਦੇ ਤੋਂ ਹੀ ਵਧਾਣ ਵੱਧ ਗਿਆ।
ਅੱਛਾ ਜੀ। ਅੱਛਾ ਜੀ, ਤੇ ਸਭ ਤੋਂ ਪਹਿਲਾਂ ਤੁਹਾਨੂੰ ਕਿੱਦਾਂ ਲੱਗਿਆ ਵੀ ਨਾਰਮਲ ਹੀ ਇਹ ਅਹ, ਗੱਲ ਹੈ ਵੀ ਬ- ਅਹ, ਦਵਾਈ ਲਈ ਛੋਟੀ ਮੋਟੀ ਕਿਸੇ ਮੈਂ?
ਪਹਿਲਾਂ ਦਵਾਈ ਲਈ ਸੀਗੀ, ਬੰਗਾਲੀ ਡਾਕਟਰ ਤਾਜਪੁਰ ਰੋਡ ਤੇ ਆ।
ਅੱਛਾ ਜੀ।
ਉਹਦੇ ਕੋਲੋਂ ਅਸੀਂ ਦਵਾਈ ਖਾਂਦੇ ਰਹੇ। ਉਹਨੇ ਸਾਨੂੰ ਕਿਹਾ ਕਿ ਤੁਸੀਂ ਟੈਸਟ ਕਰਾ ਲਓ। ਦਸ ਪੰਦਰਾਂ ਦਿਨ ਹੀ ਦਵਾਈ ਖਾਧੀ ਅਸੀਂ।
ਜੀ ਜੀ।
ਉਹਨਾਂ ਨੇ ਕਿਹਾ ਤੁਸੀਂ ਟੈਸਟ ਕਰਾ ਲਓ। ਅਸੀਂ ਮੋਹਨ ਦੇਈ ਦੇ ਵਿੱਚ ਟੈਸਟ ਕਰਾਇਆ, ਉਹਦੇ ਵਿੱਚ ਕਲੀਅਰ ਨਹੀਂ ਆਇਆ। ਫਿਰ ਅਸੀਂ ਅਪੋਲੋ ਦੇ ਵਿੱਚ ਟੈਸਟ ਕਰਵਾਇਆ।
ਅੱਛਾ। ਹੂੰ।
ਅਪੋਲੋ ਦੇ ਵਿੱਚ ਜਦੋਂ ਅਸੀਂ ਟੈਸਟ ਕਰਾਇਆ, ਉਹਦੇ ਵਿੱਚ ਕਲੀਅਰ ਆ ਗਿਆ।
ਕਲੀਅਰ ਆ ਗਿਆ।
ਕਲੀਅਰ ਆ ਗਿਆ। ਦੂਜੇ ਦਿਨ ਹੀ ਅਸੀਂ ਅੰਮ੍ਰਿਤਸਰ ਚਲੇ ਗਏ, ਉੱਥੇ ਜਾ ਕੇ ਅਸੀਂ ਆਪਰੇਸ਼ਨ ਕਰਾਤਾ, ਪੂਰੀ ਸਰਜਰੀ ਹੋਈ ਹੈ, ਪੂਰਾ ਮਾਸ ਲਾ ਕੇ ਲੱਤ ਚੋਂ ਲਗਾਇਆ ਆ।
ਹੂੰ। ਅੱਛਾ ਅੱਛਾ, ਇਹ ਇਹ ਜਿਹੜਾ ਮਾ- ਮਾਸ ਇੱਥੋਂ ਲਾ ਕੇ ਇਹਨਾਂ ਨੇ ਸਰਜਰੀ ਕੀਤੀ, ਹੁਣ ਫੇਸ ਫਿਰ ਵੀ ਇਹਨਾਂ ਦਾ ਜਿਹੜਾ ਸਾਰਾ ਏਦਾਂ ਲੱਗ ਰਿਹਾ ਜਿਵੇਂ ਹਨਾ ਖਰਾਬ ਹੋ ਗਿਆ, ਅ, ਜਿਵੇਂ ਜਵਾੜਾ ਵੀ ਇਹਨਾਂ ਦਾ ਦਿਖ ਰਿਹਾ ਹੈਗਾ ਵਾ।
ਹਾਂਜੀ, ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅੱਛਾ, ਦੋ ਆਪਰੇਸ਼ਨ ਹੋਏ ਆ।
ਦੋ ਆਪਰੇਸ਼ਨ ਹੋ ਚੁੱਕੇ ਨੇ।
ਅੱਛਾ, ਇਹ ਕਰਦੇ ਕੀ ਸੀਗੇ ਕਿਰਪਾਲ ਸਿੰਘ ਜੀ?
ਇਹ ਬਿਜਲੀ ਦਾ ਕੰਮ ਕਰਦੇ ਸੀਗੇ।
ਅੱਛਾ, ਬਿਜਲੀ ਦਾ ਕੰਮ ਕਰਦੇ।
ਹਾਂਜੀ, ਬਿਜਲੀ ਦਾ ਕੰਮ ਕਰਦੇ ਸੀਗੇ, ਸਟੀਮ ਪਾਈਪ ਲਾਈਨਾਂ ਦਾ ਕੰਮ ਕਰਦੇ ਸੀ, ਵੈਲਡਿੰਗ ਦਾ ਕੰਮ ਕਰਦੇ ਸੀਗੇ, ਏ ਤੋਂ ਜ਼ੈਡ ਸਾਰਾ ਕੰਮ ਕਰ ਲੈਂਦੇ ਸੀਗੇ, ਬੰਦੇ ਨਾਲ ਕੰਮ ਕਰਦੇ ਸੀਗੇ।
ਅੱਛਾ। ਹੂੰ। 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 ਤੁ ਹੂੰ ਤੁਸੀਂ ਦੱਸਿਆ ਕਿ ਮਤਲਬ ਦੋ ਢਾਈ ਲੱਖ ਰੁਪਇਆ ਜਿਹੜਾ ਮਹੀਨੇ ਦਾ ਕਮਾ ਲੈਂਦੇ ਸੀ, ਵਧੀਆ ਕਮਾਉਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਸੀਗਾ, ਬਹੁਤ ਜ਼ਿਆਦਾ ਵਧੀਆ ਕਮਾਉਂਦੇ ਸੀਗੇ।
ਹੂੰ। ਹੂੰ।
ਸਾਨੂੰ ਕੋਈ ਰੱਬ ਯਾਦ ਨਹੀਂ ਸੀ, ਅਸੀਂ ਤਾਂ ਇਹ ਕਹਿ ਸਕਦੇ ਵੀ ਸਾਨੂੰ ਰੱਬ ਯਾਦ ਨਹੀਂ ਸੀ ਇਹਨਾਂ ਦੀ, ਜਦੋਂ ਮਿਹਨਤ ਕਰਦੇ ਸੀਗੇ, ਰਾਤ ਦਿਨ ਮਿਹਨਤ ਕਰਦੇ ਸੀਗੇ, ਬੰਦੇ ਵੀ ਨਾਲ ਲਾਏ ਸੀਗੇ, ਕੰਮ ਕਰਦੇ ਸੀਗੇ।
ਹੂੰ। ਹੂੰ।
ਹੁਣ ਆਹ ਦਿਨ ਆ ਗਏ ਨੇ ਵੀਰੇ, ਜਿਹੜਾ ਅਸੀਂ ਲੋਕਾਂ ਕੋਲ ਮੰਗ ਮੰਗ ਕੇ ਘਰ ਦਾ ਖਰਚਾ ਚਲਾਉਂਦੇ ਹਾਂ, ਸਾਡੇ ਕੋਲ ਖਰਚਾ ਨਹੀਂ ਹੈਗਾ ਇਸ ਟਾਈਮ।
ਹੂੰ। ਚਲੋ ਕੋਈ ਨਹੀਂ, ਹੌਸਲਾ ਰੱਖੋ। ਅ, ਸੋ ਦੇਖੋ ਆ ਇੱਕ ਆ ਤਸਵੀਰ ਹੈ ਬਾਈ ਜੀ ਦੀ ਔਰ ਇੱਕ ਹੁਣ ਦੀ ਤਸਵੀਰ ਹੈ।
ਆ ਵੀ ਇਹਨਾਂ ਨੂੰ ਗਰਮੀ ਲੱਗਦੀ ਸੀ।
ਤੁਸੀਂ ਦੇਖੋ ਅ, ਕਿਆ ਹਾਲਤ ਹੋ ਚੁੱਕੀ ਹੈ, ਔਰ ਲੇਕਿਨ ਇਹ ਅੱਜ ਅ, ਲੋਕਾਂ ਦੇ ਅੱਗੇ ਜਿਹੜਾ ਆ ਹੱਥ ਅੱਡ ਰਹੇ ਨੇ ਕਿ ਇਹਨਾਂ ਦੀ ਜਿਹੜੀ ਹੈਲਪ ਕੀਤੀ ਜਾਵੇ। ਬੇਸ਼ੱਕ ਇਹਨਾਂ ਨੇ ਦੋ ਵਾਰ ਜਿਹੜੀ ਆ ਆਪਰੇਸ਼ਨ ਕਰਵਾਇਆ, ਆਪਰੇਸ਼ਨ ਸਕਸੈਸਫੁਲ ਨਹੀਂ ਹੋਇਆ, ਲੇਕਿਨ ਹੁਣ ਅ, ਤਕਰੀਬਨ ਦੋ ਮਹੀਨਿਆਂ ਤੋਂ ਜਿਹੜਾ ਇਹਨਾਂ ਦੀ ਇਲਾਜ ਚੱਲ ਰਿਹਾ ਔਰ ਪੱਚੀ ਹਜ਼ਾਰ ਰੁਪਏ ਜਿਹੜਾ ਹਫਤੇ ਦਾ ਇਲਾਜ ਹੈ। ਸੋ ਪਰਿਵਾਰ ਬਹੁਤ ਹੀ ਲੋੜਵੰਦ ਹੈ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਿਸ ਵਿਅਕਤੀ ਦੀ ਵੀ ਜਿੰਨੀ ਹੋ ਸਕਦੀ ਆ ਉਹ ਹੈਲਪ ਇਹਨਾਂ ਦੀ ਜ਼ਰੂਰ ਕਰੋ। ਅ, ਅੱਛਾ ਮਾਤਾ ਜੀ, ਫਿਰ ਤੁਸੀਂ ਤੁਹਾਨੂੰ ਪਤਾ ਲੱਗਿਆ ਦੋ ਸਾਲ ਪਹਿਲਾਂ ਇਹਨਾਂ ਨੂੰ ਜਦੋਂ ਹੋ ਗਿਆ, ਫਿਰ ਤੁਸੀਂ ਸਰਜਰੀ ਕਰਵਾਈ, ਕਿਸ ਤਰ੍ਹਾਂ ਫਿਰ ਘਰ ਦਾ ਖਰਚਾ ਕਿਸ ਤਰ੍ਹਾਂ ਚਲਾਇਆ?
ਹਾਂਜੀ। ਹਾਂਜੀ।
ਔਰ ਅੱਜ ਮੈਂ ਆਇਆ ਵਾਂ, ਮੈਂ ਦੇਖਦਾ ਪਿਆ ਤੁਹਾਡੇ ਘਰ ਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦੀ ਚੀਜ਼ ਮਤਲਬ ਹੈ ਮ- ਨਹੀਂ ਹੈਗੀ ਵੀ ਲੱਗ ਨਹੀਂ ਰਿਹਾ ਵੀ ਤੁਸੀਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਵੋਗੇ, ਕਿਉਂਕਿ ਤੁਸੀਂ ਦੱਸਿਆ ਕਿ ਪੱਚੀ ਹਜ਼ਾਰ ਰੁਪਇਆ ਹਫਤੇ ਦਾ ਤੁਹਾਨੂੰ ਅ, ਇਹਨਾਂ ਦਾ ਜਿਹੜਾ ਤੁਸੀਂ ਕਹਿੰਦੇ ਕੀਮਾ ਹੁੰਦਾ ਹੈ ਹਨਾ, ਤੇ ਉਹ ਕਿੱਦਾਂ ਫਿਰ ਤੁਸੀਂ ਮੈਨੇਜ ਕਰਦੇ ਹੈਗੇ ਹੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵੀਰੇ, ਪਹਿਲਾਂ ਤਾਂ ਸਾਨੂੰ ਸਾਰਿਆਂ ਨੇ ਮਦਦ ਦਿੱਤੀ, ਰਿਸ਼ਤੇਦਾਰਾਂ ਨੇ ਵੀ ਕੀਤੀ ਹੈ। ਹੁਣ ਤਾਂ ਰਿਸ਼ਤੇਦਾਰਾਂ ਨੇ ਵੀ ਹੱਥ ਖੜੇ ਕਰਤੇ ਕਿ ਸਾਡੇ ਕੋਲ ਕੁਛ ਨਹੀਂ ਹੈਗਾ।
ਹੂੰ।
ਹੁਣ ਅਸੀਂ ਦੋ ਕੀਮੋ ਲਵਾਈਆਂ ਇਹਨਾਂ ਨੂੰ, ਬਾਅਦ ਵਿੱਚ ਅਸੀਂ ਕੀਮੋ ਨਹੀਂ ਲਵਾਈ, ਸਾਡੇ ਕੋਲ ਹੈ ਨਹੀਂ ਸੀ ਕੁਛ ਵੀ।
ਹੂੰ।
ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ।
ਅੱਛਾ ਜੀ।
ਨਾ ਜੀ।
ਤੇ ਜੇ ਗੱਲ ਕਰਾਂ ਦੋ ਸਾਲ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਆਪਣਾ?
ਪਹਿਲਾਂ ਸੀਗਾ ਜੀ ਬਹੁਤ ਵਧੀਆ, ਜਦੋਂ ਅਸੀਂ ਆਪਰੇਸ਼ਨ ਕਰਵਾਇਆ ਸੀਗਾ ਉਦੋਂ ਸਾਡੇ ਕੋਲ ਕੈਸ਼ ਸੀਗਾ।
ਹੂੰ। ਅੱਛਾ ਜੀ।
ਕੈਸ਼ ਸੀਗਾ, ਅਸੀਂ ਸਾਰਾ ਕੁਝ ਜੋ ਵੀ ਸੀਗਾ, ਅਸੀਂ ਸਾਰਾ ਕੁਝ ਸੀਗਾ ਪਰਮਾਤਮਾ ਦੀ ਮਿਹਰ ਦੇ ਨਾਲ ਸਾਡੇ ਕੋਲ, ਜੋ ਵੀ ਸੀਗਾ ਸਭ ਵੇਚ ਵੱਟ ਕੇ ਲਾਤਾ।
ਹੂੰ। ਹੂੰ। ਅੱਛਾ ਜੀ।
ਹੁਣ ਤਾਂ ਕੁਛ ਨਹੀਂ ਬਚਿਆ।
ਤੇ ਪੱਕਾ ਪਰਿਵਾਰ 'ਚ ਹੈਗਾ ਕੋਈ?
ਘਰ ਵੀ ਗਹਿਣੇ ਰੱਖਿਆ ਹੋਇਆ ਹੈ।
ਅੱਛਾ, ਘਰ ਵੀ ਗਹਿਣੇ ਰੱਖਿਆ ਹੋਇਆ।
ਘਰ ਵੀ ਗਹਿਣੇ ਰੱਖਿਆ ਹੋਇਆ।
ਅੱਛਾ ਜੀ। ਤੇ ਘਰ 'ਚ ਹੈ ਕੋਈ ਪਰਿਵਾਰ ਦਾ ਕੋਈ ਕਮਾ ਕੇ ਖਵਾਉਣ ਵਾਲਾ?
ਨਹੀਂ ਜੀ, ਬੱਚੇ ਛੋਟੇ ਹੈ, ਪੜ੍ਹਦੇ ਆ।
ਛੋਟੇ ਬੱਚੇ ਆ, ਅੱਛਾ।
ਹਾਂਜੀ, ਪੜ੍ਹਦੇ ਆ।
ਤੇ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਹੁਣ? ਅਹ, ਬਹੁਤ ਔਖਾ ਹੋ ਜਾਂਦਾ ਇਸ ਹਿਸਾਬ ਨਾਲ ਤਾਂ। ਤੁਸੀਂ ਦੱਸਿਆ ਕਿ ਮੈਂ ਹਲੇ ਦੋ ਕੀਮੋ ਕਰਾਈਆਂ, ਪੰਜਾਹ ਹਜ਼ਾਰ ਰੁਪਇਆ ਲੱਗ ਗਿਆ ਸਿੱਧਾ ਸਿੱਧਾ, ਤੇ ਘਰ ਗਹਿਣੇ ਰੱਖਿਆ ਹੋਇਆ, ਫਿਰ ਆਉਣ ਵਾਲੇ ਸਮੇਂ ਤਾਂ ਬੜਾ ਔਖਾ ਹੋ ਜਾਊਗਾ।
ਹਾਂਜੀ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਵੀਰੇ, ਤਾਂ ਹੀ ਆਹ ਕਦਮ ਚੱਕਿਆ ਆ।
ਹੂੰ।
ਨਹੀਂ ਤਾਂ ਮੈਨੂੰ ਚੁੱਕਣ ਦੀ ਕੋਈ ਲੋੜ ਨਹੀਂ ਸੀ।
ਅੱਛਾ ਜੀ। ਸੋ ਅ, ਦੋਸਤੋ, ਬਹੁਤ ਮੰਦਭਾਗੀ ਘਟਨਾ ਹੈ ਇਸ ਪਰਿਵਾਰ ਦੇ ਨਾਲ ਜੋ ਵੀ ਹੋਇਆ। ਚਲੋ ਅਸੀਂ ਮਾਲਕ ਅੱਗੇ ਅਰਦਾਸ ਖੁਦ ਵੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਦਾ ਜੀ ਹੈ, ਜਲਦ ਤੋਂ ਜਲਦ ਠੀਕ ਹੋ ਜਾਵੇ, ਇਹਦਾ ਇਲਾਜ ਹੋ ਜਾਵੇ। ਲੇਕਿਨ ਇਹ ਇਲਾਜ ਤੁਹਾਡੇ ਸਦਕਾ ਹੀ ਹੋਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡਾ ਇਸ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਦਾਨੀ ਲੋਕ ਨੇ ਉਹ ਮੋਹਰੇ ਆ ਕੇ ਸੇਵਾ ਕਰ ਸਕਣ। ਅੱਛਾ ਮਾਤਾ ਜੀ, ਤੁਸੀਂ ਦੱਸ ਸਕਦੇ ਹੋ ਆਪਣਾ ਮੋਬਾਈਲ ਨੰਬਰ, ਕੰਟੈਕਟ ਨੰਬਰ, ਤਾਂ ਕਿ ਲੋਕ ਸਿੱਧਾ ਤੁਹਾਡੇ ਕੋਲ ਤੁਹਾਡੀ ਸੇਵਾ ਕਰਨ ਵਾਸਤੇ ਆ ਸਕਣ, ਕਿਉਂਕਿ ਅਸੀਂ ਸਾਡਾ ਮਕਸਦ ਸਿਰਫ ਇਹੀ ਹੈ ਕਿ ਲ- ਬਸ ਇਹਨਾਂ ਦਾ ਇਲਾਜ ਹੋ ਜਾਵੇ, ਇਹ ਠੀਕ ਹੋ ਜਾਣ।
ਮੋਬਾਈਲ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਨੱਬੇ ਇਕਿਆਸੀ ਚਾਰ ਸੌ ਇਕਾਨਵੇਂ।
ਹੂੰ। ਠੀਕ ਹੈ ਜੀ।
ਸਤਾਨਵੇਂ ਸੱਤ ਸੌ ਨੱਬੇ ਇਕਿਆਸੀ ਚਾਰ ਸੌ ਇਕਾਨਵੇਂ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ। ਤੇ ਇਹ ਅਕਾਊਂਟ ਨੰਬਰ ਵੀ ਤੁਸੀਂ ਲਿਖਿਆ, ਕਿਹੜੀ ਬੈਂਕ ਦਾ ਹੈਗਾ ਥੋੜਾ?
P N B.
P N B. ਸੋ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਇਹ ਜਿਹੜਾ ਮੈਂਸ਼ਨ ਕਰ ਦਿੱਤਾ ਜਾਵੇ, ਖਾਸ ਕਰਕੇ ਕਿ ਇਹ ਮੋਬਾਈਲ ਨੰਬਰ ਜਿਹੜਾ ਨੀਚੇ ਲਿਖਿਆ ਹੋਇਆ ਸਤਾਨਵੇਂ ਸੱਤ ਸੌ ਨੱਬੇ ਇਕਿਆਸੀ ਚਾਰ ਸੌ ਇਕਾਨਵੇਂ। ਸੋ ਇਹਨਾਂ ਪਰਿਵਾਰ ਦੇ ਨਾਲ ਤੁਸੀਂ ਕੰਟੈਕਟ ਕਰੋ। ਕੰਟੈਕਟ ਕਰਨ ਤੋਂ ਬਾਅਦ ਪਰਿਵਾਰ ਦੀ ਜਿਹੜੀ ਵੀ ਤੁਹਾਡੀ ਬਣਦੀ ਜਿਹੜੀ ਹੈਲਪ ਹੈਗੀ ਆ ਉਹ ਕੀਤੀ ਜਾਵੇ, ਤਾਂ ਜੋ ਇਹ ਪਰਿਵਾਰ ਦਾ ਜਿਹੜਾ ਘਰ ਦਾ ਗੁਜ਼ਾਰਾ ਹੋ ਸਕੇ, ਕਿਉਂਕਿ ਬੜੀ ਮੰਦਭਾਗੀ ਘਟਨਾ ਹੈ। ਇਸ ਪਰਿਵਾਰ ਨੂੰ ਅੱਜ ਤੁਹਾਡੇ ਲੋਕਾਂ ਦੀ ਲੋੜ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।